ਹਾਂਜੀ ਦੋਸਤੋ, ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਪੰਜ ਜਨਵਰੀ ਦੋ ਹਜ਼ਾਰ ਚੌਵੀ ਦੇ ਨਰਮੇ ਦੇ ਭਾਅ ਦੀ ਜਾਣਕਾਰੀ ਤੁਹਾਨੂੰ ਦੇਵਾਂਗੇ। ਤਾਂ ਵੀਡੀਓ ਨੂੰ ਦੋਸਤੋ ਹਰ ਰੋਜ਼ ਦੀ ਤਰ੍ਹਾਂ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਵੀਰਾਂ ਤੱਕ ਜਿਹੜੀ ਆਪਣੀ ਜਾਣਕਾਰੀ ਹੈ ਉਹ ਪਹੁੰਚ ਸਕੇ। ਤੁਹਾਨੂੰ ਪਤਾ ਹੀ ਹੈ ਕਿ ਆਪਾਂ ਹਰ ਰੋਜ਼ ਜਿਹੜੀ ਨਰਮੇ ਦੀ ਵੀਡੀਓ ਪਾਉਣੇ ਆ, ਵੱਖ-ਵੱਖ ਮੰਡੀਆਂ ਦੇ ਵਿੱਚ ਨਰਮੇ ਦਾ ਕੀ ਭਾਅ ਰਹਿੰਦਾ ਉਹਦੀ ਜਾਣਕਾਰੀ ਸ਼ੇਅਰ ਕਰਦੇ ਆ। ਤਾਂ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਵੱਧ ਨਰਮਾ ਜਿਹੜਾ ਉਹ ਪਝੱਤਰ ਸੌ ਦੇ ਕਰੀਬ ਪਹੁੰਚ ਗਿਆ। ਰਾਜਸਥਾਨ ਦੀ ਗੋਲੂ ਵਾਲਾ ਮੰਡੀ ਦੇ ਵਿੱਚ ਨਰਮੇ ਦਾ ਭਾਅ ਚੁਹੱਤਰ ਸੌ ਉਣਹੱਤਰ ਰੁਪਏ ਪ੍ਰਤੀ ਕੁਇੰਟਲ ਅੱਜ ਪੰਜ ਜਨਵਰੀ ਦੋ ਹਜ਼ਾਰ ਚੌਵੀ ਦਾ ਭਾਅ ਰਿਹਾ ਵੀਰੋ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਰਾਏ ਸਿੰਘ ਨਗਰ ਦੇ ਵਿੱਚ ਨਰਮਾ ਸੱਤ ਹਜ਼ਾਰ ਇੱਕ ਰੁਪਏ, ਵਿਜੇ ਨਗਰ ਦੇ ਵਿੱਚ ਸਤਾਹਠ ਸੌ ਰੁਪਏ ਪ੍ਰਤੀ ਕੁਇੰਟਲ, ਫਤਿਹਾਬਾਦ ਦੇ ਵਿੱਚ ਉਣਹੱਤਰ ਸੌ ਪੱਚੀ ਰੁਪਏ, ਐਲਨਾਬਾਦ ਦੇ ਵਿੱਚ ਸੱਤ ਹਜ਼ਾਰ ਛਿਆਲੀ ਰੁਪਏ, ਪੀਲੀ ਬੰਗਾ ਦੇ ਵਿੱਚ ਸੱਤ ਹਜ਼ਾਰ ਇਕਾਹਠ ਰੁਪਏ, ਗੋਲੂ ਵਾਲਾ ਚੁਹੱਤਰ ਸੌ ਉਣਹੱਤਰ ਰੁਪਏ, ਆਦਮਪੁਰ ਅਠਾਹਠ ਸੌ ਉਣਾਨਵੇਂ ਰੁਪਏ ਪ੍ਰਤੀ ਕੁਇੰਟਲ, ਗੰਗਾ ਨਗਰ ਦੇ ਵਿੱਚ ਨਰਮਾ ਸੱਤ ਹਜ਼ਾਰ ਰੁਪਏ, ਅਨੂਪਗੜ੍ਹ ਦੇ ਵਿੱਚ ਉਣਹੱਤਰ ਸੌ ਵੀਹ ਰੁਪਏ, ਸੰਗਰੀਆ ਵਿੱਚ ਚੌਂਹਠ ਸੌ ਇਕੱਤੀ ਰੁਪਏ, ਸੂਰਤਗੜ੍ਹ ਦੇ ਵਿੱਚ ਨਰਮਾ ਅਠਾਹਠ ਸੌ ਅੱਸੀ ਰੁਪਏ, ਬਰਵਾਲਾ ਦੇ ਵਿੱਚ ਨਰਮਾ ਸਤਾਹਠ ਸੌ ਰੁਪਏ ਪ੍ਰਤੀ ਕੁਇੰਟਲ ਵਿਕਿਆ, ਸਿਵਾਨੀ ਦੇ ਵਿੱਚ ਨਰਮੇ ਦਾ ਭਾਅ ਛਿਆਹਠ ਸੌ ਚਾਲੀ ਰੁਪਏ, ਹਬੋਰ ਦੇ ਵਿੱਚ ਵੀ ਨਰਮਾ ਛਿਆਹਠ ਸੌ ਚਾਲੀ ਰੁਪਏ, ਜੈਤਸਰ ਦੇ ਵਿੱਚ ਛਿਆਹਠ ਸੌ ਰੁਪਏ, ਸਰਸੇ ਦੇ ਵਿੱਚ ਨਰਮੇ ਦਾ ਭਾਅ ਉਣਹੱਤਰ ਸੌ ਅੱਸੀ ਰੁਪਏ, ਰਾਵਲੇ ਦੇ ਵਿੱਚ ਨਰਮਾ ਤਿਹੱਤਰ ਸੌ ਰੁਪਏ ਅਤੇ ਨੋਹਰ ਦੇ ਵਿੱਚ ਨਰਮੇ ਦਾ ਭਾਅ ਛਿਆਹਠ ਸੌ ਪੰਦਰਾਂ ਰੁਪਏ ਪ੍ਰਤੀ ਕੁਇੰਟਲ ਦਰਜ ਕੀਤਾ ਗਿਆ। ਤਾਂ ਵੀਰੋ, ਇਹ ਵੱਖ-ਵੱਖ ਮੰਡੀਆਂ ਦੇ ਵਿੱਚ ਨਰਮੇ ਦਾ ਅੱਜ ਦਾ ਕੀ ਭਾਅ ਰਿਹਾ ਉਹ ਤੁਹਾਡੇ ਨਾਲ ਸਾਂਝਾ ਕੀਤਾ। ਤਾਂ ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਵੀਰ ਨਵੇਂ ਜੁੜੇ ਆ ਉਹ ਆਪਣੇ ਚੈਨਲ ਨੂੰ ਫੋਲੋ ਕਰ ਲਓ, ਫੇਸਬੁੱਕ ਤੇ, YouTube ਤੇ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਡੇ ਤੱਕ ਹਰ ਅਪਡੇਟ ਹੈ ਜਿਹੜੀ ਉਹ ਆਪਣੇ ਚੈਨਲ ਤੇ ਪਹੁੰਚਦੀ ਰਹੇ। ਤਾਂ ਇਹ ਅੱਜ ਪੰਜ ਜਨਵਰੀ ਦੋ ਹਜ਼ਾਰ ਚੌਵੀ ਦੇ ਨਰਮੇ ਦੇ ਭਾਅ ਹਬੋਰ ਮੰਡੀ ਸਮੇਤ ਵੱਖ-ਵੱਖ ਮੰਡੀਆਂ ਵਿੱਚ ਕੀ ਰਹੇ ਨੇ, ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਵੀਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਵੀਰ ਨਵੇਂ ਜੁੜੇ ਆ ਚੈਨਲ ਨੂੰ ਫੋਲੋ ਕਰ ਲਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।